Rajpura ਦੀ ਅਨਾਜ ਮੰਡੀ ਵਿੱਚ ਹੋਈ ਹੁੱਲੜਬਾਜ਼ੀ ਤੋਂ ਬਾਅਦ ਸਿਟੀ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਦੇ 12 ਘੰਟਿਆਂ ਬਾਅਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਅਨਾਜ ਮੰਡੀ ਵਿੱਚ ਹੋਈ ਹੁੱਲੜਬਾਜ਼ੀ ਦੌਰਾਨ ਨੌਜਵਾਨਾਂ ਵੱਲੋਂ ਇੱਕ ਪੱਲੇਦਾਰ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਅਤੇ ਸਿਟੀ ਪੁਲਿਸ ਵੱਲੋਂ ਇਸ ਮਾਮਲੇ ਵਿੱਚ 12 ਘੰਟਿਆਂ ਦੇ ਦੌਰਾਨ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਥਾਣਾ ਸਿਟੀ ਵਿੱਚ ਰੱਖੀ ਗਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ ਇੰਸਪੈਕਟਰ ਕਿਰਪਾਲ ਸਿੰਘ ਮੋਹੀ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ। ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਇਹ 23-24 ਦੀ ਦਰਮਿਆਨੀ ਰਾਤ ਨੂੰ ਨਾ ਇੱਕ ਮੰਡੀ ਦੇ ਵਿੱਚ ਦੋ ਵਿਅਕਤੀ ਆਉਂਦੇ ਆ, ਉਹ ਹੁੱਲੜਬਾਜ਼ੀ ਕਰਦੇ ਆ। ਹੁੱਲੜਬਾਜ਼ੀ ਦੌਰਾਨ ਲੇਬਰ ਦੇ ਕੁਝ ਵਿਅਕਤੀਆਂ ਨਾਲ ਉਹਨਾਂ ਦੀ ਝੜਪ ਹੋ ਜਾਂਦੀ ਹੈ। ਝੜਪ ਦੌਰਾਨ ਲੇਬਰ ਲੈਂਦੇ ਆ, ਰੋਕਣ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੀ ਵਜ੍ਹਾ ਨਾਲ ਇੱਕ ਫੋੜਾ ਮਾਰਦੇ ਆ। ਇੱਕ ਬੰਦੇ ਜਿਹੜਾ ਰਾਹੁਲ ਨਾਂ ਦਾ ਵਿਅਕਤੀ, ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਜ਼ਖਮੀ ਨੂੰ ਪਹਿਲਾਂ ਏਪੀ ਜੈਨ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਪੱਤੀ ਦਾ ਕਰ ਦਿੰਦੇ ਆ। ਪੱਤੀ ਦੇ ਵਿੱਚ ਇਹ 24 ਤਰੀਕ ਨੂੰ ਪੀਜੀਆਈ ਚਲੇ ਜਾਂਦੇ ਆ ਤੇ 26 ਤਰੀਕ ਨੂੰ ਸਵੇਰੇ ਸਾਨੂੰ ਪੀਜੀਆਈ ਤੋਂ ਮੈਸੇਜ ਆਉਂਦਾ ਵੀ ਜਿਹੜਾ ਰਾਹੁਲ ਕੁਮਾਰ ਦਾ ਵਿਅਕਤੀ ਸੀਗਾ, ਅਨਾਜ ਮੰਡੀ ਤੋਂ ਦਾਖਲ ਹੋਇਆ ਸੀਗਾ, ਉਹਦੀ ਮੌਤ ਹੋ ਜਾਂਦੀ ਹੈ। ਉਹ ਮੌਤ ਦੌਰਾਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰ ਅੱਡ ਅੱਡ ਟੀਮਾਂ ਬਣਾਉਂਦੇ ਆ, ਸਰਦਾਰ ਐਸਐਸਪੀ ਆਈਪੀਐਸ ਪਟਿਆਲਾ ਸਰਦਾਰ ਨਾਨਕ ਸਿੰਘ ਅਤੇ ਡੀਐਸਪੀ Rajpura ਸਰਦਾਰ ਮਨਦੀਪ ਸਿੰਘ। ਇਹ ਆਪਣੇ ਸੋਰਸ ਸਾਨੂੰ ਦਿੰਦੇ ਆ ਤੇ ਸਾਨੂੰ ਕੁਝ ਹਦਾਇਤਾਂ ਕਰਦੇ ਆ। ਉਹ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਸਟਾਰਟ ਕਰ ਦਿੰਦੇ ਹਾਂ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਦੋ ਵਿਅਕਤੀ, ਇੱਕ ਹਰਜਿੰਦਰ ਸਿੰਘ ਤੇ ਦੂਜਾ ਅਮਨਦੀਪ, ਇਹਨਾਂ ਤੇ ਪਹਿਲਾਂ ਵੀ ਪਰਚੇ ਸੀਗੇ। ਉਹ ਕੈਮਰੇ ਦੇਖ ਕੇ ਅਸੀਂ ਇਹਨਾਂ ਦੀ ਪੈੜ ਦੱਬਦੇ ਹਾਂ। ਪੈੜ ਦੱਬਣ ਦੇ ਨਾਲ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ, ਜਿਹੜੇ ਮੰਨਦੇ ਆ ਵੀ ਅਸੀਂ ਇਹ ਕਤਲ ਕੀਤਾ। ਜਿਹੜਾ ਇੱਕ ਮੰਡੀ 'ਚ ਕਣਕ ਇਕੱਠੀ ਕਰਨ ਵਾਲਾ ਫੋੜਾ ਹੁੰਦਾ, ਉਹਦੇ ਨਾਲ ਵਾਰ ਕਰਦੇ ਆ, ਉਹਦੇ ਨਾਲ ਹੀ ਇਹ ਜ਼ਖਮੀ ਹੋਇਆ। ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਤੇ 2 ਦਿਨ ਦਾ ਪੁਲਿਸ ਰਿਮਾਂਡ ਲਿਆ।
ਮੰਡੀ ਕੀ ਕਰਨਾ ਸੀ ਸਾਡੇ?
ਇਹ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ ਚੱਲਦੀ ਆ, ਹੋ ਸਕਦਾ ਕੋਈ ਗਲਤ ਨੀਅਤ ਨਾਲ ਆਏ ਹੋਣ ਜਾਂ ਕੋਈ ਚੋਰੀ ਦੀ ਵਾਰਦਾਤ ਕਰਨ ਵਾਲੇ।
ਸਰ, ਇਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ?
ਨਹੀਂ, ਹਥਿਆਰ ਕੋਈ ਨਹੀਂ ਹੋਇਆ ਜੀ। ਇਹਨਾਂ ਨੇ ਹਥਿਆਰ ਆਪਣਾ ਜਿਹੜਾ ਫੋੜਾ ਹੁੰਦਾ, ਉਸੇ ਨੂੰ ਹਥਿਆਰ ਬਣਾ ਕੇ ਯੂਜ਼ ਕੀਤਾ।
ਥੋੜਾ ਜਿਹਾ ਉੱਥੋਂ ਚੱਕਿਆ ਸੀ ਕਿ ਕਿੱਥੋਂ ਲੈ ਕੇ ਆਏ ਸੀ?
ਨਹੀਂ, ਫੋੜਾ ਉੱਥੋਂ ਹੀ ਚੱਕਿਆ ਜੀ ਇਹ। ਉੱਥੋਂ ਪਹਿਲਾਂ ਇਹਨਾਂ ਦੀ ਆਪਸ 'ਚ ਖੈਬੜਬਾਜੀ ਹੋਈ ਆ। ਉਹ ਖੈਬੜਬਾਜੀ ਦੌਰਾਨ ਫਿਰ ਇਹਨਾਂ ਨੇ ਫੋੜੇ ਨਾਲ ਜਿਹੜਾ ਰਾਹੁਲ ਵਿਅਕਤੀ ਸੀਗਾ, ਉਹ ਤੇ ਵਾਰ।
ਦਾਣਾ ਮੰਡੀ ਦੇ ਪ੍ਰਧਾਨ ਦਾ ਕਹਿਣਾ ਕਿ ਇਸ ਇਲਾਕੇ ਵਿੱਚ ਚੋਰੀਆਂ ਬਹੁਤ ਹੋ ਰਹੀਆਂ ਤੇ ਆਸ-ਪਾਸ ਤੋਂ ਲੋਕ ਮੰਡੀ 'ਚ ਦਾਖਲ ਹੋ ਜਾਂਦੇ ਨੇ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਚੋਰੀ ਦੀ ਵਾਰਦਾਤ ਇਹ ਹੈ ਜੀ, ਅਸੀਂ ਉਸ ਵੀ ਜ਼ਿਆਦਾ ਮਤਲਬ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ, ਕਿਉਂਕਿ ਉੱਥੇ ਲੇਬਰ ਜਾਂ ਹੋਰ ਕਾਫੀ ਮਤਲਬ ਰਸ਼ ਹੁੰਦਾ। ਉਹਦੇ ਕਰਕੇ ਅਸੀਂ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ, ਪਰ ਅਸੀਂ ਕਾਫੀ ਉੱਥੇ ਆਪਣੇ ਸੋਰਸ ਲਾਏ ਹੋਏ ਆ। ਕਈ ਵਾਰਦਾਤ ਫੜੇ ਵੀ ਆ ਅਸੀਂ, 2 ਦਿਨਾਂ ਵਿੱਚ ਤੁਹਾਨੂੰ ਵਧੀਆ ਕਵਰ ਵੀ ਕਰੀ।
ਸਰ, ਕੋਈ ਇਹੋ ਜਿਹੀ ਗੱਲ ਵੀ ਸਾਹਮਣੇ ਆਈ ਹੈ ਜੀ ਵੀ ਇਹਨਾਂ ਦੀ ਕੋਈ ਇਸ ਤੋਂ ਪਹਿਲਾਂ ਵੀ ਤੁਹਾਡੀ ਦੁਸ਼ਮਣੀ ਸੀ ਕਿ ਮੌਕੇ ਦੀ ਉਹ ਵਾਰਦਾਤ ਹੋਈ ਹੈ?
ਨਹੀਂ, ਇਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਲੈਵਲ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਵੀ ਹੋ ਸਕਦਾ ਵੀ ਕੋਈ ਪੁਰਾਣੀ ਦੁਸ਼ਮਣੀ ਹੋਵੇ।
ਪਰਚੇ ਹੈਗੇ ਨੇ ਜੀ, ਦੋ ਪਰਚੇ ਨੇ ਇਹਦੇ ਤੇ, ਮਤਲਬ ਇਹ ਆਪਣਾ ਹਰਜਿੰਦਰ ਦੇ ਦੋ ਪਰਚੇ ਹੈਗੇ।
ਸਾਰੇ ਪੈਦਲ ਆਏ ਸੀਗੇ ਕਿ ਗੱਡੀ ਦੇ ਉੱਤੇ?
ਨਹੀਂ, ਮੋਟਰਸਾਈਕਲ ਤੇ ਆਏ ਸੀ ਜੀ ਇਹ। ਮੋਟਰਸਾਈਕਲ ਸੀ ਜਿਹੜਾ ਉਹਦੇ ਤੇ ਆਏ ਸੀ। ਉਹ ਵੀ ਅਸੀਂ ਮਤਲਬ ਉਹਦਾ ਨੰਬਰ ਵਗੈਰਾ ਕਢਾ ਰਹੇ ਹਾਂ, ਚੋਰੀ ਦਾ ਜਾਂ ਉਹਨਾਂ ਦਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਮਨਿੰਦਰ ਸਿੰਘ ਤੇ
ਇਹ ਤਾਂ ਜਿਹੜਾ ਹਰਜਿੰਦਰ ਸਿੰਘ ਹੈ ਜੀ, ਉਹ ਤਾਂ ਆਕੜ ਪਿੰਡ ਦਾ ਰਹਿਣ ਵਾਲਾ, ਜਿਹੜਾ ਆਪਣਾ ਪਿੰਡ ਜੰਡਿਆ ਥਾਣੇ 'ਚ ਪੈਂਦਾ ਜੀ, ਤੇ ਜਿਹੜਾ ਅਮਨਦੀਪ ਹੈ ਜੀ, ਉਹ ਅੰਬਾਲੇ ਦਾ ਰਹਿਣ ਵਾਲਾ।
ਤੇ ਮਨਿੰਦਰ ਸਿੰਘ?
ਇਹ ਰਾਹੁਲ ਕੁਮਾਰ ਹੈ ਜੀ, ਇਹ ਬਿਹਾਰ ਦੇ ਵਿੱਚ ਮੋਹੀ ਮੰਡ ਪਿੰਡ ਪੈਂਦਾ ਤੇ ਇਹ ਉੱਥੇ ਦਾ ਰਹਿਣ ਵਾਲਾ।
ਰਿਮਾਂਡ ਕਿੰਨਾ ਲਿਆ ਗਿਆ?
ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ, ਜਾਨੂੰ ਮਾਨਯੋਗ ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ।
ਸਰ, ਇਹਦੇ ਦੌਰਾਨ ਕੋਈ ਇਹੋ ਜਿਹੀ ਗੱਲ ਸਾਹਮਣੇ ਆ ਸਕਦੀ ਵੀ ਉਹਨਾਂ ਕੋਲ ਹੋਰ ਵੀ ਕੋਈ ਗੁੱਝੇ ਪਏ ਉੱਥੇ ਦੇ ਮਤਲਬ ਵੀ ਆ ਸਕਦੇ?
ਹੋ ਸਕਦਾ ਜੀ, ਅਸੀਂ ਹਰ ਇੱਕ ਲੈਵਲ ਤੇ, ਹਰ ਇੱਕ ਪੱਧਰ ਤੇ ਕੰਮ ਕਰਾਂਗੇ ਜੀ, ਦੇਖਾਂਗੇ ਹੋਰ ਵੀ ਇਹਨਾਂ ਨੇ ਕੀ ਕੀਤਾ ਤੇ ਕਿੱਥੇ ਕਿੱਥੇ ਕਰਨਾ। ਨਹੀਂ, ਇਹਨਾਂ ਨੂੰ ਅਸੀਂ ਮਤਲਬ ਰਾਜਪੂਤ ਤੋਂ
ਸਰ, ਇਹ ਵੀ ਪਤਾ ਲੱਗਾ ਕਿ ਨਸ਼ਾ ਤਸਕਰੀ ਦਾ ਵੀ ਕੰਮ ਕਰਦੇ।
ਹਾਂਜੀ, ਉਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਵੀ ਦੇਖਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ, ਉਹ ਵੀ ਟੀਮ ਤੁਹਾਡੇ ਸਾਹਮਣੇ ਲਿਆਵਾਂਗੇ।